ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ। ਤੇ ਅੱਜ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ। ਅੱਜ ਦੇ ਦਿਨ ਹੀ 1682 ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਸੋ ਜੇ ਤੁਸੀਂ ਉਹਨਾਂ ਦਾ ਸੰਪੂਰਨ ਇਤਿਹਾਸ ਜਾਣਨਾ ਚਾਹੁੰਦੇ ਹੋ, ਉਸ ਤੇ ਅਸੀਂ ਇੱਕ ਵਾਰੀ ਪਹਿਲਾਂ ਵੀ ਵੀਡੀਓ ਬਣਾਈ ਸੀ, ਤੁਸੀਂ ਉਹ ਦੇਖ ਸਕਦੇ ਹੋ, ਇੱਥੇ ਉੱਪਰ ਸ਼ੋਅ ਹੁੰਦੀ ਹੋਣੀ ਆ। ਸੋ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਦੀ ਆਖਰੀ ਜੰਗ ਦੀ, ਉਹਨਾਂ ਦੀ ਸ਼ਹੀਦੀ ਦੀ ਤੇ ਕਿੱਦਾਂ ਉਹਨਾਂ ਦੀ ਮੌਤ ਨਾਲ ਗੱਲਬਾਤ ਹੋਈ ਸੀ। ਸੋ ਆਓ ਬਹੁਤਾ ਸਮਾਂ ਨਾ ਗਵਾਉਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸੋ ਕਿਹਾ ਜਾਂਦਾ ਹੈ ਕਿ ਜਦੋਂ ਤੈਮੂਰ ਸ਼ਾਹ ਤੇ ਜਹਾਨ ਖਾਨ ਵੱਲੋਂ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਤੇ ਇਹ ਗੱਲ ਬਾਬਾ ਦੀਪ ਸਿੰਘ ਜੀ ਤੱਕ ਪਹੁੰਚੀ ਤੇ ਉਹ ਬੀਰ ਰਸ ਵਿੱਚ ਆ ਗਏ। ਉਹਨਾਂ ਦੀ ਅੱਖਾਂ ਖੂਨ ਨਾਲ ਲਾਲ ਹੋ ਗਈਆਂ ਤੇ ਡੋਲੇ ਫੜਕਣ ਲੱਗੇ। ਸੋ ਤੁਰਨ ਤੋਂ ਪਹਿਲਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕੀਤੀ ਕਿ ਜਦੋਂ ਤੱਕ ਮੈਂ ਦੁਸ਼ਮਣਾਂ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੱਟ ਨਹੀਂ ਦੇਵਾਂਗਾ, ਉਦੋਂ ਤੱਕ ਮੈਂ ਸ਼ਹੀਦੀ ਨਹੀਂ ਪਾਊਂਗਾ। ਇੰਨਾ ਸੁਣ ਕੇ ਹੀ ਕਹਿੰਦੇ ਹੋਣੀ ਵੀ ਕੰਬ ਗਈ ਸੀ ਤੇ ਉਹਨੇ ਕਿਹਾ ਕਿ ਇਦਾਂ ਨਹੀਂ ਹੋ ਸਕਦਾ। ਸੋ ਇਹ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਕਿਹਾ, ਬਚਨ ਹੋਣਗੇ ਗੁਰੂ ਦੇ ਸਿੰਘ ਦੇ ਪੂਰੇ ਤੇ ਪੱਕੇ, ਅਸੀਂ ਥਰ ਥਰ ਯਮ ਲੰਘਾ ਦਈਏ ਸੂਈਆਂ ਦੇ ਨੱਕੇ, ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਨੂੰ ਦੱਸ ਕਿਹੜਾ ਡੱਕੇ, ਨੀ ਅਸੀਂ ਖੰਡੇ 18 ਸੇਰ ਦੇ ਐਵੇਂ ਨਹੀਂ ਛਕੇ। ਸੋ ਇਦਾਂ ਹੀ ਬਾਬਾ ਦੀਪ ਸਿੰਘ ਜੀ ਜੈਕਾਰੇ ਲਾਉਂਦੇ ਹੋਏ ਮਾਲਵੇ ਦੀ ਧਰਤੀ ਤੋਂ ਮਾਝੇ ਦੀ ਧਰਤੀ ਵੱਲ ਨੂੰ ਤੁਰ ਪਏ। ਫਿਰ ਅਗਲੇ ਦਿਨ ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਅੱਗੇ ਅਰਦਾਸ ਕੀਤੀ ਤੇ ਕਿਹਾ ਕਿ ਹੇ ਸ਼ਹੀਦਾਂ ਦੇ ਸਰਤਾਜ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜਦੋਂ ਤੱਕ ਮੈਂ ਆਪਣੇ ਪ੍ਰਣ ਪੂਰੇ ਨਾ ਕਰ ਲਵਾਂ ਤੇ ਮੈਂ ਉਦੋਂ ਤੱਕ ਸ਼ਹੀਦੀ ਨਹੀਂ ਪਾਊਂਗਾ। ਤੇ ਸ੍ਰੀ ਗੁਰੂ ਰਾਮਦਾਸ ਜੀ, ਕੋਈ ਤੁਹਾਡੇ ਦਰ ਤੇ ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ ਹੋਊਗਾ, ਕੋਈ ਫੁੱਲੀਆਂ ਦਾ। ਮੈਂ ਅੱਜ ਆਪਣੇ ਸਿਰ ਦਾ ਚੜ੍ਹਾਵਾ ਲੈ ਕੇ ਆ ਰਿਹਾ ਹਾਂ ਤੇ ਤੁਸੀਂ ਇਸ ਨੂੰ ਪ੍ਰਵਾਨ ਕਰਨਾ। ਫਿਰ ਬਾਬਾ ਦੀਪ ਸਿੰਘ ਜੀ ਨੇ ਲੀਕ ਖਿੱਚੀ ਸੀ ਲਲਕਾਰ ਸਾਹਿਬ ਗੁਰਦੁਆਰੇ ਤੇ ਉੱਥੇ ਉਹਨਾਂ ਨੇ ਕਿਹਾ ਸੀਗਾ ਕਿ ਉਹੀ ਯੋਧਾ ਇਹ ਲੀਕ ਨੂੰ ਟੱਪੇ ਜਿਹੜਾ ਧਰਮ ਲਈ ਆਪਣੀ ਜਾਨ ਵਾਰਨ ਲਈ ਤਿਆਰ ਹੋਵੇ। ਤੇ ਕਹਿੰਦੇ ਨੇ ਕਿ 10,000 ਤੋਂ ਵੱਧ ਯੋਧੇ ਉਦੋਂ ਉਹ ਲੀਕ ਨੂੰ ਛਾਲਾਂ ਮਾਰਦੇ ਟੱਪਦੇ ਗਏ। ਤੇ ਇਧਰੋਂ ਮੁਗਲਾਂ ਨੂੰ ਵੀ ਪਤਾ ਲੱਗ ਗਿਆ ਕਿ ਬਾਬਾ ਦੀਪ ਸਿੰਘ ਜੀ ਹੁਣੀ ਫੌਜ ਲੈ ਕੇ ਚੜ੍ਹਾਈ ਕਰਨ ਆ ਰਹੇ ਨੇ। ਤੇ ਫਿਰ ਜਦੋਂ ਜੰਗ ਹੋਈ, ਜਮਾਲ ਖਾਨ ਨੇ ਆਪਣੇ ਸਾਰੇ ਸੈਨਿਕ ਮਰਦੇ ਦੇਖੇ, ਆਪਣੇ ਤਗੜੇ ਤਗੜੇ ਯੋਧੇ ਸਿੰਘਾਂ ਦੇ ਹੱਥੀਂ ਮਰਦੇ ਦੇਖੇ, ਤਾਂ ਉਹਨੇ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਆਪਾਂ ਇਕੱਲੇ ਇਕੱਲੇ ਲੜਦੇ ਹਾਂ। ਤੇ ਬਾਬਾ ਦੀਪ ਸਿੰਘ ਜੀ ਨੇ ਵੀ ਕਿਹਾ ਕਿ ਹਾਂ, ਮੈਂ ਵੀ ਇਹੀ ਚਾਹੁੰਦਾ ਹਾਂ। ਤੇ ਫਿਰ ਉਹਨਾਂ ਦੋਵਾਂ ਯੋਧਿਆਂ 'ਚ ਯੁੱਧ ਹੋਇਆ ਤੇ ਕਿਹਾ ਜਾਂਦਾ ਹੈ ਕਿ ਦੋਵੇਂ ਯੋਧਿਆਂ ਨੇ ਸਾਂਝੇ ਵਾਰ ਕੀਤੇ। ਸੋ ਜਦੋਂ ਦੋਵਾਂ 'ਚ ਸਾਂਝੇ ਵਾਰ ਹੋਏ ਤਾਂ ਉੱਥੇ ਫਿਰ ਦੁਬਾਰਾ ਹੋਣੀ ਪ੍ਰਗਟ ਹੋਈ ਤੇ ਉਹਨੇ ਕਿਹਾ ਕਿ ਦੇਖਿਆ ਸਿੰਘਾ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਹਜੇ ਇੱਥੋਂ ਸ਼੍ਰੀ ਦਰਬਾਰ ਸਾਹਿਬ 5 ਮੀਲ ਦੀ ਦੂਰੀ ਤੇ ਹੈ ਤੇ ਤੂੰ ਗੁਰੂ ਦਾ ਸਿੰਘ ਹੋ ਕੇ ਝੂਠ ਬੋਲਿਆ, ਆਪਣੇ ਪ੍ਰਣ ਪੂਰੇ ਨਹੀਂ ਕੀਤੇ। ਮੇਰੀ ਕਿਤਾਬ ਵਿੱਚ ਤਾਂ ਤੇਰੇ ਸਵਾਸ ਇੱਥੇ ਹੀ ਖਤਮ ਹੋ ਗਏ ਨੇ। ਤੇ ਇਹਦੇ ਤੇ ਫਿਰ ਬਾਬਾ ਦੀਪ ਸਿੰਘ ਜੀ ਨੇ ਉਹਨੂੰ ਜਵਾਬ ਦਿੱਤਾ ਕਿ ਤੇਰੀ ਕਿਤਾਬ ਹੋਰਾਂ ਲੋਕਾਂ ਲਈ ਹੋਏਗੀ, ਮੇਰੇ ਲਈ ਨਹੀਂ।
ਮੇਰੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਦਿੱਤਾ ਹੋਇਆ ਅੰਮ੍ਰਿਤ ਹੈ ਤੇ ਮੈਂ ਆਪਣਾ ਪ੍ਰਣ ਪੂਰਾ ਕਰਕੇ ਹੀ ਸ਼ਹੀਦੀ ਪਾਵਾਂਗਾ। ਇੰਨਾ ਕਹਿਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਫੇਰ ਉੱਠ ਪਏ ਤੇ ਸ਼੍ਰੀ ਦਰਬਾਰ ਸਾਹਿਬ ਵੱਲ ਨੂੰ ਤੁਰ ਪਏ ਵੈਰੀਆਂ ਨੂੰ ਚੀਰਦੇ ਹੋਏ। ਤੇ ਜਿਹੜੇ ਦੁਸ਼ਮਣ ਸੀ ਉਹ ਐਸੇ ਭੱਜੇ ਕਿ ਸਿੱਧਾ ਜਾ ਕੇ ਉਹਨਾਂ ਨੇ ਲਾਹੌਰ ਹੀ ਸਾਹ ਲਿਆ। ਤੇ ਉੱਥੇ ਜਾ ਕੇ ਉਹਨਾਂ ਨੇ ਖਾਨ ਨੂੰ ਕਿਹਾ ਕਿ ਤੂੰ ਸਾਨੂੰ ਜਿੰਦਾ ਲੋਕਾਂ ਨਾਲ ਲੜਨ ਨੂੰ ਭੇਜਿਆ ਸੀ ਕਿ ਮਰਿਆਂ ਨੂੰ? ਤੇ ਖਾਨ ਨੇ ਅੱਗੋਂ ਕਿਹਾ ਕਿ ਮਰਿਆ ਹੋਇਆ ਵੀ ਕਦੀ ਕੋਈ ਲੜਦਾ ਆ? ਤੇ ਉਹ ਕਹਿੰਦੇ ਕਿ ਉੱਥੇ ਇੱਕ ਦੀਪ ਸਿੰਘ ਬੁੱਢਾ ਜਿਹਾ ਸੀ, ਉਹਨੂੰ ਅਸੀਂ ਵੱਢ ਕੇ ਸੁੱਟਤਾ ਤੇ ਉਹ ਫਿਰ ਉੱਠ ਕੇ ਲੜਨ ਲੱਗ ਗਿਆ। ਤੇ ਉਹਨੇ ਖਾਨ ਨੇ ਪੁੱਛਿਆ ਕਿ ਉਹ ਇਕੱਲਾ ਹੀ ਉੱਠਿਆ ਕਿ ਬਾਕੀ ਵੀ ਉੱਠ ਗਏ? ਤਾਂ ਉਹਨਾਂ ਨੇ ਕਿਹਾ ਕਿ ਸਾਡੀ ਹਿੰਮਤ ਹੀ ਨਹੀਂ ਪਈ ਕਿ ਅਸੀਂ ਮੁੜ ਕੇ ਅੰਮ੍ਰਿਤਸਰ ਵੱਲ ਦੇਖੀਏ, ਤੇ ਸਾਨੂੰ ਲੱਗਦਾ ਹੈ ਕਿ ਬਾਕੀ ਵੀ ਉੱਠ ਹੀ ਗਏ ਹੋਣਗੇ। ਸੋ ਇਹ ਸੀ ਬਾਬਾ ਦੀਪ ਸਿੰਘ ਜੀ ਦੀ ਕਰਾਮਾਤ। ਸੋ ਜੇ ਆਪਾਂ ਇਸ ਸਾਖੀ ਨੂੰ ਦੇਖੀਏ ਤੇ ਆਪਾਂ ਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਇਸ ਸਾਖੀ ਨੂੰ ਛੱਡ ਕੇ ਜੇ ਆਪਾਂ ਬਾਬਾ ਦੀਪ ਸਿੰਘ ਜੀ ਦਾ ਜੀਵਨ ਦੇਖੀਏ ਤਾਂ ਉਹ 'ਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਜੇ ਆਪਾਂ ਉਹਨਾਂ ਵਰਗੇ 10% ਸਿੱਖ ਬਣਨ ਦੀ ਵੀ ਕੋਸ਼ਿਸ਼ ਕਰੀਏ ਤੇ ਪਤਾ ਨਹੀਂ ਆਪਾਂ ਕਿੰਨੇ ਵਧੀਆ ਹੋ ਜਾਵਾਂਗੇ। ਸੋ ਜਿੱਦਾਂ ਕਿ ਮੈਂ ਲਾਸਟ ਵੀਡੀਓ 'ਚ ਵੀ ਕਿਹਾ ਸੀ, ਜੋ ਸਾਨੂੰ ਸਿੱਖ ਗੁਰੂਆਂ ਨੇ ਸਿਖਾਇਆ ਆ ਉਹ ਸਿੱਖੋ, ਹੁਕਮ ਦੀ ਪਾਲਣਾ ਕਰੋ, ਖੁਸ਼ ਰਹੋ, ਪੋਜ਼ਿਟਿਵ ਰਹੋ। ਤੇ ਮੈਂ ਤੁਹਾਨੂੰ ਫਿਰ ਮਿਲਾਂਗਾ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ।
ਤੇਰੇ ਦਰ ਦੀ ਸੋਭਾ ਦੇ ਨਾਂ ਦਾਤਾ ਅੱਖਰ ਮੈਥੋਂ, ਪੀਰ ਪੈਗੰਬਰ ਸੋਹਣੇ ਸਭ ਨੇ ਸੋਹਣਾ ਨਾ ਕੋਈ ਤੈਥੋਂ। ਪੀਰ ਪੈਗੰਬਰ ਸੋਹਣੇ ਸਭ ਨੇ ਸੋਹਣਾ ਨਾ ਕੋਈ ਤੈਥੋਂ। ਅਰਜ਼ ਕਬੂਲ ਕਰੀਂ ਚਰਨੀਂ ਸੀਸ ਨਵਾਵਾਂ, ਦਾਤਾ ਜਨ ਤੇਰਾ ਤੈਨੂੰ ਮੈਂ ਪਾ ਜਾਵਾਂ।